ਅੱਜ ਅਸੀਂ ਕਰੀਬ
ਆਜੋ ਆਜੋ।
ਅੱਠ ਸਟੇਡੀਅਮ ਜਿਹੜੇ ਆ, ਸਾਨੂੰ ਟੋਟਲ ਮੁੱਖ ਮੰਤਰੀ ਸਾਹਿਬ ਨੇ ਪੈਂਤੀ ਸਟੇਡੀਅਮ ਦਿੱਤੇ ਆ ਸਾਡੇ ਵਿਧਾਨ ਸਭਾ ਹਲਕਾ ਅਜਨਾਲੇ ਲਈ, ਤੇ ਅੱਜ ਅਸੀਂ ਅੱਠ ਪਿੰਡਾਂ ਦੇ ਵਿੱਚ ਜਿਹੜਾ ਨੀਂਹ ਪੱਥਰ ਰੱਖਦੇ ਹਾਂ। ਇਸ ਵੇਲੇ ਆਪਾਂ ਚਮਿਆਰੀ ਪਿੰਡ ਦੇ ਵਿੱਚ ਹੈ ਔਰ ਅਸੀਂ ਚਮਿਆਰੀ ਨੂੰ ਕਰੀਬ ਤਰਤਾਲੀ ਲੱਖ ਰੁਪਈਆ ਜਿਹੜਾ ਉਹ ਦਿੱਤਾ। ਸਾਡੀ ਕੋਸ਼ਿਸ਼ ਹੈ ਕਿ ਅਜਨਾਲੇ ਦੇ ਵਿੱਚ ਮਤਲਬ ਜਿਹੜੇ ਸੌ ਦੇ ਕਰੀਬ ਸਾਡੇ ਸਟੇਡੀਅਮ ਬਣ ਜਾਣ। ਪਹਿਲੀ ਜਿਹੜੀ ਲਿਸਟ ਸਾਡੀ ਆਈ ਉਹ ਪੈਂਤੀ ਸੀਐਮ ਸਾਹਿਬ ਨੇ ਦੇ ਦਿੱਤੇ ਆ, ਦੂਜੇ ਵੀ ਕਹਿੰਦੇ ਤੁਹਾਨੂੰ ਸਾਲ ਚੜ੍ਹਦੇ ਆਈ ਉਹ ਵੀ ਦੇ ਦਾਂਗੇ। ਸੋ ਇਹ ਸਾਰੇ ਸਟੇਡੀਅਮ ਦਾ ਵਿੱਚ ਕੰਮ ਜਿਹੜਾ ਹੁਣੇ ਹੀ ਫੌਰੀ ਤੌਰ ਤੇ ਜਿਹੜਾ ਸ਼ੁਰੂ ਹੋ ਜਾਊਗਾ, ਕਿਉਂਕਿ ਸਭ ਦੇ ਪੈਸੇ ਆ ਗਏ ਆ, ਟੈਂਡਰ ਹੋ ਗਏ, ਸਭ ਕੁਝ ਹੋ ਗਿਆ। ਸੋ ਅਸੀਂ ਚਾਹੁੰਦੇ ਆ ਕਿ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤੀਆਂ ਸੀਗੀਆਂ, ਜੇ ਅਸੀਂ ਰੰਗਲਾ ਪੰਜਾਬ ਬਣਾਉਣਾ ਤੇ ਸਾਡੇ ਨੌਜਵਾਨ ਜਿਹੜੇ ਆ ਉਹ ਖੇਡਦੇ ਕੁੱਦਦੇ ਸਾਨੂੰ ਨਜ਼ਰ ਆਉਣੇ ਚਾਹੀਦੇ ਆ। ਉਹਦੇ ਲਈ ਸਟੇਡੀਅਮ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਬਣਾਉਣੇ ਜ਼ਰੂਰੀ ਹੈ। ਸੋ ਉਹਦੇ ਤਹਿਤ ਅਸੀਂ ਇਹ ਸਟੇਡੀਅਮ ਜਿਹੜੇ ਬਣਾ ਰਹੇ ਹਾਂ। ਪੰਜਾਬ ਰੰਗਲਾ ਪੰਜਾਬ ਬਣਾਉਣਾ, ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਦੇ ਵੱਲ ਉਤਸ਼ਾਹਤ ਕਰਨਾ, ਉਹ ਸਾਡੀ ਪਹਿਲੀ ਜਿਹੜੀ ਡਿਊਟੀ ਆ, ਉਹਦੇ ਤੇ ਆਪਾਂ ਲੱਗੇ।
ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਕਾਫੀ ਸਹਾਈ ਹੋਣਗੇ।
ਬਿਲਕੁਲ, ਬਹੁਤ ਜ਼ਿਆਦਾ ਇਹ ਸਹਾਈ ਹੋਣਗੇ, ਕਿਉਂਕਿ ਦੇਖੋ ਜਿਹੜਾ ਯੂਥ ਹੈ ਸਾਡਾ, ਜਿਹੜੀ ਇਹ ਉਮਰ ਹੁੰਦੀ ਆ ਜਦੋਂ ਆਪਾਂ ਅਠਾਰਾਂ ਸਾਲ ਤੋਂ ਲੈ ਕੇ ਕਰੀਬ ਸਤਾਈ ਅਠਾਈ ਸਾਲ ਤੱਕ, ਦਸ ਸਾਲ ਜਿਹੜੀ ਆ, ਇਸ ਉਮਰ ਦੇ ਬੰਦੇ ਨੂੰ ਜਿਹੜੇ ਪਾਸੇ ਮਰਜ਼ੀ ਲਾ ਲਓ, ਤੇ ਜੇ ਇਸ ਉਮਰ ਦੇ ਵਿੱਚ ਬੰਦਾ ਖੇਡਾਂ ਵਾਲੇ ਪਾਸੇ ਲੱਗ ਜਾਂਦਾ ਤੇ ਉਹਦੀ ਸੋਚ ਵੀ ਚੰਗੀ ਹੋ ਜਾਂਦੀ, ਉਹਦਾ ਸਰੀਰ ਵੀ ਚੰਗਾ ਹੋ ਜਾਂਦਾ, ਤੇ ਉਹ ਕਿਤੇ ਨਾ ਕਿਤੇ ਵਧੀਆ ਥਾਂ ਤੇ ਸੈੱਟ ਵੀ ਹੋ ਜਾਂਦਾ। ਇਸ ਕਰਕੇ ਬੰਦਾ ਜਿਹੜਾ ਨਸ਼ਿਆਂ ਵੱਲ ਨਹੀਂ ਜਾਂਦਾ, ਨਸ਼ਿਆਂ ਤੋਂ ਬਚਾਉਣ ਦਾ ਇੱਕ ਮੁਹੱਈਆ ਇੱਕ ਸਾਧਨ ਆ ਕਿ ਆਪਾਂ ਨੌਜਵਾਨਾਂ ਨੂੰ ਜਿਹੜੇ ਉਹ ਸਟੇਡੀਅਮ ਬਣਾ ਕੇ ਦਈਏ, ਉਹ ਸੀਐਮ ਸਾਹਿਬ ਬਣਾ ਕੇ ਦੇ ਰਹੇ।
ਕੀ ਅਪੀਲ ਕਰੋਗੇ ਨੌਜਵਾਨਾਂ ਨੂੰ?
ਨਹੀਂ ਨਹੀਂ, ਨੌਜਵਾਨਾਂ ਨੂੰ ਅਪੀਲ ਇਹ ਹੈ ਕਿ ਵੱਧ ਤੋਂ ਵੱਧ ਖੇਡੋ, ਆਪਾਂ ਨਸ਼ਿਆਂ ਤੋਂ ਦੂਰ ਰਹਿਣਾ, ਆਪਾਂ ਪੜ੍ਹਾਈ ਤੇ ਕੇਂਦਰਿਤ ਕਰਨਾ। ਅੱਜ ਦਾ ਯੁੱਗ ਜਿਹੜਾ ਪੜ੍ਹਾਈ ਦਾ ਮੁੱਲ ਹੈ, ਅੱਜ ਦੇ ਯੁੱਗ ਵਿੱਚ ਚੰਗੀ ਸਿਹਤ ਚਾਹੀਦੀ ਹੈ, ਉਹਦੇ ਲਈ ਖੇਡਾਂ ਅਸੀਂ ਸਟੇਡੀਅਮ ਬਣਾ ਕੇ ਦੇ ਰਹੇ ਹਾਂ, ਹਰ ਤਰ੍ਹਾਂ ਦੀ ਸਹੂਲਤ ਦੇ ਰਹੇ ਹਾਂ। ਸੋ ਨੌਜਵਾਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਖੇਡਾਂ ਵਾਲੇ ਪਾਸੇ ਉਤਸ਼ਾਹਤ ਹੋ। ਜੇ ਹੋਰ ਵੀ ਕੋਈ ਚੀਜ਼ ਚਾਹੀਦੀ ਹੋਊਗੀ ਸਰਕਾਰ ਵੱਲੋਂ ਤਾਂ ਉਹ ਵੀ ਆਪਾਂ ਕਰਕੇ ਦੇਵਾਂਗੇ, ਪਰ ਨੌਜਵਾਨ ਆਪ ਜਿਹੜੇ ਆ ਉਹ ਚੰਗੇ ਢੰਗ ਦੇ ਨਾਲ ਖੇਡਾਂ ਵੱਲ ਜਿਹੜਾ ਉਹ ਆਕਰਸ਼ਿਤ ਹੋਣ, ਇਹ ਬੇਨਤੀ ਕਰ।
ਨੇਤਾ ਜੀ, ਪੰਜਾਬੀ ਯੂਨੀਵਰਸਿਟੀ।
ਪਿੰਡ ਦੇ ਵਿਕਾਸ ਵਾਸਤੇ ਜੋ ਬੱਚਿਆਂ ਦਾ ਖੇਡਾਂ ਮੈਦਾਨ ਬਣਾਉਣ ਵਾਸਤੇ ਸਾਡੇ ਕੋਲ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਪਹੁੰਚੇ ਹਨ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਪਿੰਡ ਦੀ ਸ਼ਾਨ ਬਾਰੇ ਇਹਨਾਂ ਨੇ ਸਾਡੇ ਪਿੰਡ ਦਾ ਵਿੱਚ ਬਹੁਤ ਹਿੱਸਾ ਪਾਇਆ, ਚੜ੍ਹਦੀ ਕਲਾ ਦੇ ਵਿੱਚ ਰੱਖਿਆ ਹੈ।
ਆ ਗਿਆ।